ਆ ਜਾ ਨਾ Resham Gianeala ਯਾਰ, ਮੈਂ ਤਾਂ ਤੈਨੂੰ ਕਦੋਂ ਦਾ ਉਡੀਕੀ ਜਾਂਦਾ।
ਆ ਗਿਆ ਬਾਈ, ਆ ਗਿਆ, ਆ ਗਿਆ।
ਹੋਰ ਕੀ ਹੈ, ਹੋ ਫਿਰਦਾ ਹੈ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਕੌਰ ਗਿਆਨਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੈ ਤਾਇਆ ਜੀ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਬਾਈ ਜੀ, ਅੱਜ ਅਸੀਂ ਜੁੜੇ ਆ, ਸਾਡੇ ਨਾਲ ਸਾਡੇ ਤਾਇਆ ਜੀ ਨੇ, ਸਾਡੇ ਭਰਾ ਬਾਈ ਕਿਰਪਾਲ ਸਿੰਘ ਤੇ ਕੌਰ ਗਿਆਨੇ ਵਾਲਾ। ਅੱਜ ਤੁਹਾਨੂੰ ਅਸੀਂ ਇਹੋ ਜਿਹਾ ਵਧੀਆ ਗੀਤ ਸੁਣਾਉਣ ਲੱਗੇ ਆ ਕਿ ਤੁਸੀਂ ਸੁਣਦੇ ਰਹੋਗੇ ਤੇ ਸੁਣਦੇ ਹੀ ਰਹੋਗੇ। ਐਡਾ ਕਾਇਮ ਗੀਤ ਸੁਣਾਉਣ ਲੱਗੇ ਆ ਕਿ ਬਾਈ ਕੌਰ ਗਿਆਨਾ ਸੁਣਾਊਗਾ, ਬੜਾ ਘੈਂਟ ਗੀਤ ਆ ਬਾਈ। ਤੇ ਵੀਡੀਓ ਨੂੰ ਸਕਿਪ ਨਾ ਕਰਿਓ, ਟਿਕ ਕੇ ਬੈਠੇ ਰਹੋ ਬਾਈ ਬਣ ਕੇ ਪੰਜ ਮਿੰਟ ਬਸ, ਬੇਨਤੀ ਆ ਬਾਈ ਹੱਥ ਬੰਨ ਕੇ।
ਇੱਕ ਮਿੰਟ ਸਾਰੇ ਟਿਕ ਕੇ ਬੈਠੇ ਰਹੋ, ਬੇਨਤੀ ਹੈ। ਹਾਂ,
ਲੈ ਵੀ ਕੌਰ ਗਿਆਨਾ ਬਾਈ ਜੀ, ਸੁਣਾਓ ਵੀਰਾਂ ਨੂੰ ਗੀਤ।
ਹਜੇ ਗੱਲਾਂ ਕਰੀ ਚੱਲ, ਹਜੇ ਗੱਲਾਂ ਕਰੀ।
ਤੇ ਜਿੰਨੇ ਵੀ ਭਰਾ ਆਪਾਂ ਨੂੰ ਪਿਆਰ ਕਰਦੇ ਆ ਹਨਾ, ਇਧਰੋਂ ਆਪਣੇ ਸਰਦੂਲਗੜ੍ਹ ਏਰੀਏ ਤੋਂ, ਬਠਿੰਡੇ ਤੋਂ ਕੱਲ ਬਾਈ ਦਾ ਫੋਨ ਆਇਆ ਸੀਗਾ ਤੇ ਕਹਿੰਦਾ ਬਾਈ ਗੀਤ ਗੂਤ, ਮਹਾ ਬਾਈ ਖੋਣੀ ਤੁਹਾਨੂੰ ਬਾਈ ਨਾਲ ਕੌਰ ਗਿਆਨੇ ਨਾਲ ਜ਼ਰੂਰ ਮਿਲਾਵਾਂਗੇ ਇੱਕ ਦਿਨ।
ਹਾਂ, ਅੱਛਾ,
ਤੇ ਅੰਬਾਲੇ ਤੋਂ ਵੀ ਬਾਈ ਦਾ ਫੋਨ ਆਇਆ ਇੱਕ ਦਾ, ਤੇ ਹਨੂਮਾਨਗੜ੍ਹ ਤੋਂ ਆਇਆ ਬਾਈ ਦਾ, ਹਾਂ, ਤੇ ਗਤੜਾਣੇ ਪਿੰਡ ਤੋਂ ਆਇਆ ਇੱਕ ਦਾ, ਹਾਂ, ਆਰਟ ਵਾਲੇ ਬਾਈ ਦਾ, ਹਾਂ, ਤੇ ਇੱਕ ਬਠਿੰਡੇ ਤੋਂ ਪੱਤਰਕਾਰ ਦਾ ਆਇਆ, ਬਾਈ ਦਾ ਨਾਮ ਹੈ ਮਨਜੀਤ ਧਾਲੀਵਾਲ, ਉਹਦਾ ਵੀ ਆਇਆ।
ਹੂੰ, ਅੱਛਾ, ਵਾਹ ਬਾਈ ਵਾਹ, ਅੱਛਾ ਜੀ, ਵਾਹ ਜੀ ਵਾਹ ਜੀ ਵਾਹ ਜੀ ਵਾਹ ਜੀ ਵਾਹ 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 ਵਾਹ, ਹਾਂ, ਅੱਛਾ, ਵਾਹ ਵੀ ਵਾਹ ਵੀ। ਕੌਰ ਗਿਆਨੇ ਤੋਂ ਗੀਤ ਸੁਣਵਾਓ ਯਾਰ ਇੱਕ।
ਹਾਂ, ਤੁਹਾਨੂੰ ਉੱਤੇ ਕੰਮ ਸੀ, ਮੈਂ ਤੁਹਾਨੂੰ ਮਿਲਾਉਣਾ ਵੀ ਸੀਗਾ ਤੇ ਇਸ ਕਰਕੇ ਬਾਈ ਮਿਲ ਨਹੀਂ ਹੋਇਆ।
ਅੱਛਾ,
ਚਲੋ ਕੋਈ ਨਹੀਂ, ਅਗਲੀ ਵਾਰ ਤੁਹਾਨੂੰ ਜ਼ਰੂਰ ਮਿਲਾਵਾਂਗੇ।
ਹੂੰ,
ਤੇ ਸੁਣਦੇ ਆ ਬਾਈ ਤੋਂ ਗੀਤ। ਲੈ ਵੀ ਸੁਣਾਓ ਬਾਈ ਜੀ।
ਹਾਂ, ਇੱਕ ਮਿੰਟ ਵੀਰ ਜੀ, ਆਪਾਂ ਰਲ ਮਿਲ ਕੇ ਸਾਰੇ ਇਕੱਠੇ ਹੋ ਕੇ ਇੱਕ ਗੀਤ ਸੁਣਾਉਣੇ ਆ।
ਹਾਂ,
ਗੀਤ ਆ ਉਹ ਬੋਲ ਹੈਗੇ, ਰਹਿਣ ਨਾ ਦਿੰਦੀ ਯਾਰੀ ਉਹ ਦੁਨੀਆ ਦੁਸ਼ਮਣ ਪਿਆਰਾਂ ਦੀ।
ਦੁਸ਼ਮਣ ਪਿਆਰਾਂ ਦੀ।
ਹਾਂ, ਲੈ ਸੁਣੋ ਵੀਰ ਮੇਰਿਓ। ਜਾਂਦਾ ਜਾਂਦਾ ਯਾਰਾ ਗੱਲ ਨੂੰ ਸਿਰੇ ਤਾਂ ਝਾੜ ਜਾਂਦਾ, ਜਾਂਦਾ ਜਾਂਦਾ ਯਾਰਾ ਗੱਲ ਨੂੰ ਸਿਰੇ ਤਾਂ ਝਾੜ ਜਾਂਦਾ, ਆ ਕੀ ਚੰਦ ਚੜਾਤਾ ਓਏ ਤੂੰ ਗੋਲੀ ਮਾਰ ਜਾਂਦਾ, ਆ ਕੀ ਚੰਦ ਚੜਾਤਾ ਓਏ ਤੂੰ ਗੋਲੀ ਮਾਰ ਜਾਂਦਾ। ਸੋਹਣੀ ਦੇਖ ਕੇ ਨਾਰ ਬਦਲ ਜਾਏ ਨੀਤ ਗਦਾਰਾਂ ਦੀ, ਸੋਹਣੀ ਦੇਖ ਕੇ ਨਾਰ ਬਦਲ ਜਾਏ ਨੀਤ ਗਦਾਰਾਂ ਦੀ, ਰਹਿਣ ਨਾ ਦਿੰਦੀ ਯਾਰੀ ਉਹ ਦੁਨੀਆ ਦੁਸ਼ਮਣ ਪਿਆਰਾਂ ਦੀ, ਰਹਿਣ ਨਾ ਦਿੰਦੀ ਯਾਰੀ ਉਹ ਦੁਨੀਆ ਦੁਸ਼ਮਣ ਪਿਆਰਾਂ ਦੀ।
ਇਹਨਾਂ ਦੁਸ਼ਮਣ ਪਿਆਰਾਂ
ਕੀ ਕੀਤਾ ਬੇਦਰਦੇ ਕਰਕੇ ਕੰਮ ਅਣਹੋਣੀ ਦਾ, ਤੇਰੇ ਠੰਡ ਕਾਲਜੇ ਪੈ ਗਈ ਨੀ ਘੜਾ ਵਟਾ ਕੇ ਸੋਹਣੀ ਦਾ। ਕੀ ਕੀਤਾ ਬੇਦਰਦੇ ਕਰਕੇ ਕੰਮ ਅਣਹੋਣੀ ਦਾ, ਠੰਡ ਕਾਲਜੇ ਪੈ ਗਈ ਨੀ ਘੜਾ ਵਟਾ ਕੇ ਸੋਹਣੀ ਦਾ। ਵੇ ਲੈ ਕੇ ਤੂੰ ਤੋੜ ਦਿੱਤੀ ਐ ਤੰਦ ਪਿਆਰਾਂ ਦੀ, ਵੇ ਲੈ ਕੇ ਤੂੰ ਤੋੜ ਦਿੱਤੀ ਐ ਤੰਦ ਪਿਆਰਾਂ ਦੀ, ਰਹਿਣ ਨਾ ਦਿੰਦੀ ਯਾਰੀ ਉਹ ਦੁਨੀਆ ਦੁਸ਼ਮਣ ਪਿਆਰਾਂ ਦੀ, ਰਹਿਣ ਨਾ ਦਿੰਦੀ ਯਾਰੀ ਉਹ ਦੁਨੀਆ ਦੁਸ਼ਮਣ ਪਿਆਰਾਂ ਦੀ।
ਪਿਆਰ ਜਿਨ੍ਹਾਂ ਨੇ ਕੀਤਾ ਰੱਜ ਕੇ ਦੁੱਖ ਹੰਢਾਇਆ ਏ, ਵਿੱਚ ਥਲਾਂ ਦੇ ਸੜ ਕੇ ਆਪਣਾ ਯਾਰ ਮਨਾਇਆ ਏ, ਵਿੱਚ ਥਲਾਂ ਦੇ ਸੜ ਕੇ ਆਪਣਾ ਯਾਰ ਮਨਾਇਆ ਏ। ਸਦਾ ਸੁਖੀ ਨਾ ਰਹਿੰਦੀ ਜ਼ਿੰਦਗੀ ਇਸ਼ਕ ਬਿਮਾਰਾਂ ਦੀ, ਸਦਾ ਸੁਖੀ ਨਾ ਰਹਿੰਦੀ ਜ਼ਿੰਦਗੀ ਇਸ਼ਕ ਬਿਮਾਰਾਂ ਦੀ। ਰਹਿਣ ਨਾ ਦਿੰਦੀ ਯਾਰੀ ਉਹ ਦੁਨੀਆ ਦੁਸ਼ਮਣ ਪਿਆਰਾਂ ਦੀ, ਰਹਿਣ ਨਾ ਦਿੰਦੀ ਯਾਰੀ ਉਹ ਦੁਨੀਆ ਦੁਸ਼ਮਣ ਪਿਆਰਾਂ ਦੀ। ਕੌਰ ਗਿਆਨੇ ਵਾਲਿਆ ਤੂੰ ਵੀ ਨੇਹੂੰ ਲਾ ਲਾ ਓਏ, ਕੌਰ ਗਿਆਨੇ ਵਾਲਿਆ ਤੂੰ ਵੀ ਨੇਹੂੰ ਲਾ ਲਾ ਓਏ, ਐਰਾਂ ਗੈਰਾਂ ਵੱਲੋਂ ਆਪਣਾ ਮੁਖ ਭਮਾ ਲਾ ਓਏ, ਐਰਾਂ ਗੈਰਾਂ ਵੱਲੋਂ ਆਪਣਾ ਮੁਖ ਭਮਾ ਲਾ ਓਏ। ਕਰਕੇ ਮਨ ਨੂੰ ਸਾਫ਼ ਤੂੰ ਕਰ ਲੈ ਸ਼ਹਿਰ ਬਾਜ਼ਾਰਾਂ ਦੀ, ਕਰਕੇ ਮਨ ਨੂੰ ਸਾਫ਼ ਤੂੰ ਕਰ ਲੈ ਸ਼ਹਿਰ ਬਾਜ਼ਾਰਾਂ ਦੀ। ਰਹਿਣ ਨਾ ਦਿੰਦੀ ਯਾਰੀ ਉਹ ਦੁਨੀਆ ਦੁਸ਼ਮਣ ਪਿਆਰਾਂ ਦੀ, ਰਹਿਣ ਨਾ ਦਿੰਦੀ ਯਾਰੀ ਉਹ ਦੁਨੀਆ ਦੁਸ਼ਮਣ ਪਿਆਰਾਂ ਦੀ।
ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਕੌਰ ਗਿਆਨਾ ਜੀ, ਐਡਾ ਵਧੀਆ ਗੀਤ ਸੁਣਾਇਆ ਕਿ ਸਰੋਤੇ ਆਪਣੀ ਵੀਡੀਓ ਨੂੰ ਕਦੇ ਵੀ ਸਲਿੱਪ ਨਹੀਂ ਕਰਦੇ, ਕਿਉਂਕਿ ਪਿਆਰ ਹੀ ਭੈਣ ਭਰਾਵਾਂ ਦਾ ਇੰਨਾ ਹੈ ਕਿ ਸਾਰਾ ਗੀਤ ਸੁਣ ਕੇ।
ਬਹੁਤ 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 ਤਾੜੀ। Very good, very good, very good. ਹਾਂ।
ਤੇ ਅਗਲੇ ਬਾਈ ਹਫਤੇ ਤੁਹਾਨੂੰ ਫਿਰ ਮਿਲਦੇ ਆ ਇਸੇ ਤਰ੍ਹਾਂ ਇਸੇ ਲੋਕੇਸ਼ਨ ਦੇ ਵਿੱਚ, ਇਸੇ ਸਰੋਂ ਦੇ ਵਿੱਚ। ਤੇ ਗੀਤ ਸੁਣਨ ਲਈ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬਾਈ ਜੀ।